ਹਾਂਜੀ ਮੇਰੇ ਪਿਆਰੇ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel PB77 study point ਤੇ। ਸੋ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ ਬਿਜਲੀ ਬੋਰਡ ਨਾਲ ਰਿਲੇਟਡ ਕਿਸੇ ਵੀ ਪੇਪਰ ਦੀ ਤਿਆਰੀ ਕਰ ਰਹੇ ਹਨ, ਜਿਵੇਂ ਕਿ PSPCL, PSPCL alm, PSPCL apprenticeship, PSPCL grade 2, PSPCL grade 2 ਜਾਂ ਟੈਸਟ ਮਕੈਨਿਕ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਕਲਾਸ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੇਕਰ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਦੀਆਂ PDF ਆਪਣੇ ਮੋਬਾਈਲ ਫੋਨ ਤੇ ਲੈਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, 96461 15144। ਇਸ ਨੰਬਰ ਤੇ ਸਾਨੂੰ ਤੁਸੀਂ ਓਨਲੀ 200 ਰੁਪਏ ਭੇਜ ਦੇਣੇ ਹਨ, ਤਾਂ ਇਸ ਨੰਬਰ ਤੇ ਸਾਨੂੰ ਸਕਰੀਨਸ਼ਾਟ ਭੇਜ ਦੇਣਾ, ਤੁਹਾਨੂੰ ਤੁਰੰਤ ਸਾਰੀਆਂ ਕਲਾਸਾਂ ਦੀਆਂ PDF ਤੁਹਾਡੇ ਮੋਬਾਈਲ ਫੋਨ ਤੇ ਤੁਹਾਨੂੰ ਮਿਲ ਜਾਣਗੀਆਂ ਜੀ। ਸੋ ਇਹ ਆਫਰ ਚੱਲ ਰਹੀ ਹੈ 200 ਰੁਪਏ ਦੀ, ਇਸ ਤੋਂ ਬਾਅਦ ਰੇਟ ਵੱਧ ਵੀ ਸਕਦਾ ਹੈ ਜੀ। ਸੋ ਜੇਕਰ ਤੁਸੀਂ PDF ਲੈਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਜ਼ਰੂਰ ਕੰਟੈਕਟ ਕਰੋ ਜੀ। ਜਿਹੜੇ ਦੋਸਤ ਸਾਡੇ WhatsApp group ਦੇ ਵਿੱਚ ਜੁੜਨਾ ਚਾਹੁੰਦੇ ਹਾਂ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉਹ ਤੋਂ ਤੁਸੀਂ ਜਾ ਕੇ ਸਿੱਧਾ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਜੇਕਰ ਤੁਸੀਂ ਟੈਲੀਗ੍ਰਾਮ ਤੇ ਜੁੜਨਾ ਚਾਹੁੰਦੇ ਹੋ ਤਾਂ ਇਹ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ, ਤੁਸੀਂ ਸਾਡੇ ਟੈਲੀਗ੍ਰਾਮ ਚੈਨਲ ਤੇ ਵੀ ਗਰੁੱਪ ਦੇ ਵਿੱਚ ਵੀ ਜੁੜ ਸਕਦੇ ਹੋ, ਜਿੱਥੇ ਤੁਹਾਨੂੰ ਹਰ ਤਰ੍ਹਾਂ ਦੀ ਜਾਣਕਾਰੀ ਉਸ ਗਰੁੱਪ ਦੇ ਰਾਹੀਂ ਦਿੱਤੀ ਜਾਂਦੀ ਹੈ ਜੀ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਜੀ, ਇਗਨੋਰ ਨਹੀਂ ਕਰਨਾ, ਅੱਕਣਾ ਨਹੀਂ ਵੀਡੀਓ ਤੋਂ। ਛੋਟੀ ਜਿਹੀ ਵੀਡੀਓ ਹੁੰਦੀ ਹੈ, ਬਹੁਤ ਕੁਝ ਸਿੱਖਣ ਨੂੰ ਮਿਲੇਗਾ ਦੋਸਤੋ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ ਜੀ, ਕਹਿ ਰਿਹਾ IE ਦੇ ਨਿਯਮਾਂ ਦੇ ਅਨੁਸਾਰ ਘਰੇਲੂ ਵਾਇਰਿੰਗ ਚਾਲੂ ਕਰਨ ਤੋਂ ਪਹਿਲਾਂ ਕਿਹੜੇ ਟੈਸਟ ਕੀਤੇ ਜਾਂਦੇ ਹਨ? ਹਾਂਜੀ ਦੋਸਤੋ, ਸਭ ਤੋਂ ਪਹਿਲੀ ਆਪਸ਼ਨ ਹੈ ਲੀਕੇਜ ਟੈਸਟ, ਦੂਸਰੀ ਹੈ ਪੋਲੈਰਿਟੀ ਟੈਸਟ, ਤੀਸਰੀ ਹੈ ਅਰਥ ਟੈਸਟ, ਚੌਥੀ ਹੈ ਇਹ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਇਹ ਬਣਦਾ ਹੈ ਜੀ ਲੀਕੇਜ ਟੈਸਟ। ਕਿਹੜੀ? ਲੀਕੇਜ ਟੈਸਟ। ਠੀਕ ਹੈ ਜੀ, ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਠੀਕ ਹੈ ਜੀ, ਸੋ ਚਲਦੇ ਆਪਾਂ ਨੈਕਸਟ ਕੁਐਸਚਨ ਤੇ ਜੀ।
ਕੁਐਸਚਨ ਨੰਬਰ ਹੈ 2 ਜੀ। ਕਹਿ ਰਿਹਾ ਨਮੀ ਵਾਲੀ ਜਗ੍ਹਾ ਤੇ ਕਿਹੜੀ ਵਾਇਰਿੰਗ ਹੋਣੀ ਚਾਹੀਦੀ ਹੈ? ਨਮੀ ਵਾਲੀ ਜਗ੍ਹਾ ਤੇ। ਆਪਸ਼ਨਸ ਆਪਣੇ ਸਾਹਮਣੇ 4 ਦਿੱਤੀਆਂ ਹੋਈਆਂ ਹਨ, ਇਸੇ ਤਰ੍ਹਾਂ ਹੀ ਪੇਪਰ ਦੇ ਵਿੱਚ ਵੀ 4 ਦਿੱਤੀਆਂ ਹੋਣਗੀਆਂ। ਇੱਕ ਤੁਸੀਂ ਟਿਕ ਕਰਨੀ ਹੈ, ਉਹ ਸਹੀ ਬਿਲਕੁਲ ਟਿਕ ਕਰਨੀ ਹੈ। ਹਾਂਜੀ, ਆਪਸ਼ਨ ਪਹਿਲੀ ਹੈ ਲੈਡ ਸੀਥ ਵਾਇਰਿੰਗ, ਦੂਸਰੀ ਹੈ ਬੈਟਨ ਵਾਇਰਿੰਗ, ਤੀਸਰੀ ਹੈ ਕਲੀਟ ਵਾਇਰਿੰਗ, ਚੌਥੀ ਹੈ CTS wiring. ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ lead sheath wiring, lead sheath wiring. Right ਦੋਸਤੋ, ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ। ਚਲੋ ਜੀ ਨੈਕਸਟ ਕੁਐਸਚਨ ਚੱਲੀਏ ਜੀ। ਕੁਐਸਚਨ ਨੰਬਰ ਹੈ 3। ਕਹਿ ਰਿਹਾ ਹੈ ਕਿਹੜੀ ਵਾਇਰਿੰਗ ਅੱਗ ਤੋਂ ਬਚਾਅ ਕਰਦੀ ਹੈ? ਕਿਹੜੀ ਵਾਇਰਿੰਗ ਅੱਗ ਤੋਂ ਬਚਾਅ ਕਰਦੀ ਹੈ ਜੀ? ਹਾਂਜੀ ਦੋਸਤੋ, ਆਪਸ਼ਨ ਪਹਿਲੀ ਹੈ ਬੈਟਨ ਵਾਇਰਿੰਗ, ਦੂਸਰੀ ਹੈ ਕੈਸਿੰਗ ਕੈਪਿੰਗ ਵਾਇਰਿੰਗ, ਤੀਸਰੀ ਹੈ ਕੰਡਿਊਟ ਵਾਇਰਿੰਗ, ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਕੰਡਿਊਟ ਵਾਇਰਿੰਗ। ਆਪਸ਼ਨ ਈਡੀ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 4। ਦੋਸਤੋ ਤੁਸੀਂ ਸਾਡੀਆਂ ਸਾਰੀਆਂ ਕਲਾਸਾਂ ਵੇਖ ਲਓ, ਜਿੰਨੀਆਂ ਵੀ ਅਸੀਂ ਕਲਾਸਾਂ ਕਰਵਾ ਰਹੇ ਹਾਂ ਅਤੇ ਜਿਹੜੀਆਂ ਹੁਣ ਅੱਗੇ ਅਸੀਂ ਕਰਵਾਵਾਂਗੇ ਤੇ ਜਿਹੜੀਆਂ ਅਸੀਂ ਪਹਿਲਾਂ ਕਰਵਾ ਚੁੱਕੇ ਹਾਂ, ਸਾਰੀਆਂ ਕਲਾਸਾਂ ਦੇਖ ਲਓ। ਅਪ੍ਰੈਂਟਿਸਸ਼ਿਪ ਦੀਆਂ ਪੋਸਟਾਂ ਆਉਣ ਵਾਲੀਆਂ ਹਨ, 100% ਇਸ ਦੇ ਵਿੱਚੋਂ ਹੀ MCQ ਪੁੱਛੇ ਜਾਣਗੇ ਜੀ। ਠੀਕ ਹੈ ਜੀ, ਸੋ ਜ਼ਰੂਰ ਦੇਖ ਲਓ, ਕਿਉਂਕਿ ਹੁਣ ਤੋਂ ਤਿਆਰੀ ਕਰਨੀ ਸ਼ੁਰੂ ਕਰ ਦਿਓ। ਅੱਗੇ ਜਦੋਂ ਵੀ ਕੋਈ ਨੋਟੀਫਿਕੇਸ਼ਨ ਆਉਂਦਾ ਹੈ, ਇਸ਼ਤਿਹਾਰ ਵਗੈਰਾ ਆਉਂਦਾ ਹੈ, ਪੋਸਟਾਂ ਆਉਂਦੀਆਂ ਨੇ ਅਪ੍ਰੈਂਟਿਸਸ਼ਿਪ ਦੀਆਂ, ਤਾਂ ਜੋ ਤੁਹਾਨੂੰ ਕਿਸੇ ਵੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਜੀ। ਠੀਕ ਹੈ ਦੋਸਤੋ, ਸੋ ਜ਼ਰੂਰ ਦੇਖੋ। ਹਾਂਜੀ, ਬਲਬ ਦੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਹਨ? ਬਲਬ ਤੇ ਪੱਖੇ ਕਿਵੇਂ ਕਨੈਕਟ ਕੀਤੇ ਜਾਂਦੇ ਨੇ, ਕਿਸ ਤਰ੍ਹਾਂ ਉਹਨਾਂ ਦੀ ਵਾਇਰਿੰਗ ਕੀਤੀ ਜਾਂਦੀ ਹੈ ਜੀ? ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਪੈਰਲਲ, ਦੂਸਰੀ ਹੈ ਸੀਰੀਜ਼, ਤੀਸਰੀ ਹੈ ਪੈਰਲਲ, ਸੀਰੀਜ਼ ਪੈਰਲਲ, ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ, ਹਾਂਜੀ ਦੋਸਤੋ, ਉਹ ਹੈ ਪੈਰਲਲ ਦੇ ਵਿੱਚ। ਕਿਸ ਦੇ ਵਿੱਚ? ਪੈਰਲਲ ਦੇ ਵਿੱਚ। ਠੀਕ ਹੈ ਜੀ, ਆਪਸ਼ਨ ਊੜਾ ਇਸ ਦਾ ਜੋ ਕਿ ਰਾਈਟ ਆਨਸਰ ਹੈ ਜੀ। ਮੇਰੇ ਪਿਆਰੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ share and like and comment ਜ਼ਰੂਰ ਕਰ ਦਿਓ ਜੀ। ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ, ਸਾਨੂੰ ਪਤਾ ਲੱਗ ਜਾਏਗਾ ਕਿ ਬੱਚੇ ਸਾਨੂੰ ਕਿੰਨਾ ਕੁ ਪਿਆਰ ਕਰਦੇ ਹਨ। ਕੁਛ ਵੀ ਚੀਜ਼ ਪੁੱਛਣਾ, ਕੋਈ ਵੀ ਇਨਕੁਆਇਰੀ ਤੁਸੀਂ ਕਮੈਂਟ ਦੇ ਵਿੱਚ ਵੀ ਪੁੱਛ ਸਕਦੇ ਹੋ ਜੀ। ਸੋ ਨੈਕਸਟ ਕੁਐਸਚਨ ਚੱਲੀਏ ਜੀ ਆਪਾਂ ਹੁਣ। ਕੁਐਸਚਨ ਨੰਬਰ ਹੈ 5, ਫਿਊਜ਼ ਦੇ ਕੀ ਕੰਮ ਹੁੰਦੇ ਹਨ? ਫਿਊਜ਼ ਦੇ ਆਪਸ਼ਨ ਪਹਿਲੀ ਹੈ, ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ। ਆਪਸ਼ਨ ਦੂਸਰੀ ਹੈ, ਸਰਕਟ ਵਿੱਚ ਕਰੰਟ ਨਹੀਂ ਜਾਣ ਦਿੰਦਾ। ਤੀਸਰੀ ਹੈ ਊੜਾ ਅਤੇ ਐੜਾ ਦੋਨੇ, ਯਾਨੀ ਕਿ ਆ ਦੋਵੇਂ ਉੱਪਰ ਵਾਲੇ। ਤੇ ਚੌਥੀ ਹੈ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਜਦੋਂ ਕੋਈ ਵੀ ਚੀਜ਼ ਓਵਰਲੋਡ ਹੁੰਦੀ ਹੈ ਤਾਂ ਜਿਹੜਾ ਫਿਊਜ਼ ਲੱਗਾ ਹੁੰਦਾ ਹੈ, ਇੱਕ ਫਿਊਜ਼ ਹੁੰਦਾ ਹੈ ਜੀ, ਠੀਕ ਹੈ ਜੀ, ਉਹ ਕੀ ਜਦੋਂ ਓਵਰਲੋਡ ਹੋ ਗਿਆ ਉਹ ਪਿਘਲ ਜਾਂਦਾ ਹੈ ਜੀ। ਆਪਾਂ ਕਹਿੰਦੇ ਨਾ ਫੇਸ ਉੱਡ ਗਿਆ ਜੀ, ਫਿਊਜ਼ ਉੱਡ ਗਿਆ, ਤਾਂ ਇਹ ਉੱਡਣ ਦਾ ਮਤਲਬ ਇਹ ਪਿਘਲ ਜਾਂਦਾ ਹੈ, ਓਵਰਲੋਡ ਹੋ ਜਾਂਦਾ ਹੈ, ਓਨੀ ਵੋਲਟੇਜ ਓਨਾ ਕਰੰਟ ਚੱਲ ਨਹੀਂ ਸਕਦਾ, ਇਸ ਲਈ ਇਹ ਫਿਊਜ਼ ਹੋ ਜਾਂਦਾ ਹੈ ਜੀ। ਆਪਣੇ ਟਰਾਂਸਫਾਰਮਰ ਲੱਗੇ ਹੁੰਦੇ ਹਨ ਜੀ, ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਜਿਹੜੇ ਆਪਣੇ ਘਰਾਂ ਤੱਕ ਬਿਜਲੀ ਨੂੰ ਪਹੁੰਚਾਉਂਦੇ ਹਨ, ਠੀਕ ਹੈ ਜੀ। ਉਸ ਦੇ ਵਿੱਚ ਇੱਕ ਪਹਿਲਾਂ ਲੱਗਿਆ ਹੁੰਦਾ ਹੈ ਜੀ ਜੀਓ ਸੁੱਚ, ਜਿਹਨੂੰ ਆਪਾਂ ਕੰਟਰੋਲਰ ਸਵਿਚ ਵੀ ਕਹਿ ਦਿੰਦੇ ਆ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ? ਕੰਟਰੋਲਰ ਸਵਿਚ, ਠੀਕ ਹੈ ਜੀ। ਇੱਥੇ ਇੱਕ ਲੱਗਿਆ ਹੁੰਦਾ ਜੀ ਆਪਣਾ ਸਵਿਚ। ਇੱਥੇ ਆਪਣਾ ਹੋ ਗਿਆ ਟੌਪ ਚੈਨਲ ਜੀ, ਜਿਸ ਤੇ ਆਪਣੀਆਂ ਜੋ ਤਾਰਾਂ ਆਉਂਦੀਆਂ ਹਨ ਜੀ, ਡਿਸਕਾਂ ਪਾ ਕੇ ਜਿੱਥੇ ਤਾਰਾਂ ਦਾ ਸੈਗ ਕੀਤਾ ਹੁੰਦਾ ਜੀ। ਚੈਨਲ ਆ ਗਿਆ ਜੀ, ਚੈਨਲ ਥੱਲੇ ਜੈਂਪਰ ਆ ਗਿਆ ਆਪਣੇ ਕਨੈਕਟਰ ਵਗੈਰਾ ਦੇ, ਜਿਹੜੇ ਕਿ ਕੰਟਰੋਲਰ ਸਵਿਚ ਤੱਕ ਪਹੁੰਚਦੇ ਹਨ। ਕੰਟਰੋਲਰ ਸਵਿਚ ਤੋਂ ਬਾਅਦ ਇੱਕ ਫਿਊਜ਼ ਯੂਨਿਟ ਲੱਗੀ ਹੁੰਦੀ ਹੈ ਜੀ, ਜਿੱਥੇ ਫਿਊਜ਼ ਲੱਗਦੇ ਹਨ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਥੱਲੇ ਆਉਂਦਾ ਹੈ ਜੀ ਟਰਾਂਸਫਾਰਮਰ ਦਾ ਬੈੱਡ, ਜਿੱਥੇ ਕਿ ਆਪਾਂ ਟਰਾਂਸਫਾਰਮਰ ਰੱਖਣਾ ਹੁੰਦਾ ਜੀ। ਇੱਥੋਂ ਫਿਊਜ਼ ਕੱਟ ਕਰ ਜਾਂਦਾ ਜੀ ਤੇ ਕਰੰਟ ਆਪਣੇ ਤੱਕ ਨਹੀਂ ਪਹੁੰਚਦਾ ਜੀ। ਠੀਕ ਹੈ ਜੀ। ਹਾਂਜੀ, ਇਸ ਦਾ ਰਾਈਟ ਆਨਸਰ ਹੈ, ਕਹਿੰਦਾ ਜਦੋਂ ਸਰਕਟ ਵਿੱਚ ਕਰੰਟ ਜ਼ਿਆਦਾ ਹੋਵੇ ਤਾਂ ਇਹ ਸਰਕਟ ਨੂੰ ਕੱਟ ਦਿੰਦਾ ਹੈ। ਆਪਸ਼ਨ ਊੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 6, ਹੇਠ ਲਿਖਿਆਂ ਵਿੱਚੋਂ ਸਭ ਤੋਂ ਵਧੀਆ ਕੰਡਕਟਿੰਗ ਪਦਾਰਥ ਕਿਹੜਾ ਹੈ? ਹਾਂਜੀ ਦੋਸਤੋ, ਚਾਂਦੀ, ਪੋਰਸਲੀਨ, ਮਾਈਕਾ ਜਾਂ ਐਲੂਮੀਨੀਅਮ। ਸੋ ਦੋਸਤੋ ਇੱਕ ਉਦਾਹਰਨ ਤਰ੍ਹਾਂ ਉਦਾਹਰਨ ਹੀ ਹੈ ਜੀ, ਤੁਹਾਨੂੰ ਦੱਸ ਦਿੰਦਾ ਮੈਂ ਸ਼ਾਰਟਕਟ, ਸਭ ਤੋਂ ਚੰਗਾ ਕੰਡਕਟਰ ਤੇ ਸਭ ਤੋਂ ਮਾੜਾ ਕੰਡਕਟਰ ਜੋ ਆਪਾਂ ਪੇਪਰਾਂ ਦੇ ਵਿੱਚ ਕਰਦੇ ਹਾਂ ਜੀ। ਹਾਂਜੀ, ਇੱਕ ਉਦਾਹਰਨ ਹੈ, ਉਹ ਕੀ ਹੈ ਜੀ? ਸੱਚ ਚੰਗੀ ਗੱਲ ਏ। ਹਾਂਜੀ, ਇਹ ਬਹੁਤ ਵਧੀਆ ਤਰੀਕਾ ਹੈ ਕਨੈਕਟਿੰਗ ਨੂੰ, ਕੰਡਕਟਰ ਪਦਾਰਥ ਨੂੰ ਯਾਦ ਕਰਨ ਲਈ, ਕਿਹੜਾ ਚੰਗਾ ਹੈ ਤੇ ਕਿਹੜਾ ਮਾੜਾ ਹੈ। ਸੱਚ ਦਾ ਮਤਲਬ ਹੋ ਗਿਆ ਜੀ, ਹਾਂਜੀ, ਸੱਚ ਚੰਗੀ ਗੱਲ ਹੈ, ਬਿਲਕੁਲ ਰਾਈਟ ਹੈ ਜੀ, ਵਾਕਈ ਸੱਚ ਚੰਗੀ ਗੱਲ ਹੈ, ਹਨਾ। ਹਾਂਜੀ, ਸੱਚ ਦਾ ਮਤਲਬ ਹੋ ਗਿਆ ਸਿਲਵਰ, ਨੋਟ ਕਰ ਲਓ ਜੀ, ਸਿਲਵਰ। ਹਾਂਜੀ, ਠੀਕ ਹੈ ਜੀ। ਸੌਰੀ, ਮਿਸਟੇਕ ਹੋ ਗਈ ਥੋੜੀ ਜੀ, ਦੁਬਾਰਾ ਤੋਂ ਕਰ ਦਿੰਦਾ ਜੀ ਮੈਂ। ਸੱਚ ਚੰਗੀ ਗੱਲ ਹੈ, ਸੱਚ ਚੰਗੀ ਗੱਲ ਹੈ।
ਹਾਂਜੀ, ਸਹੀ ਸੀਗਾ ਪਹਿਲਾਂ ਵੀ, ਵੈਸੇ ਆਪਣਾ ਸਹੀ ਸੀਗਾ। ਹਾਂਜੀ, ਸੱਚ ਦਾ ਮਤਲਬ ਸਿਲਵਰ, ਸਿਲਵਰ। ਚੰਗੀ ਯਾਨੀ ਕਿ ਕਾਪਰ, ਤਾਂਬਾ। ਗੱਲ ਗੋਲਡ ਯਾਨੀ ਕਿ ਸੋਨਾ, ਇਹ ਐਲੂਮੀਨੀਅਮ। ਠੀਕ ਹੈ ਜੀ। ਹੁਣ ਸਭ ਤੋਂ ਪਹਿਲਾਂ ਜੇਕਰ ਉਹ ਕਹਿ ਦੇਵੇ ਸਭ ਤੋਂ ਮਾੜਾ ਕੰਡਕਟਿੰਗ ਪਦਾਰਥ ਕਿਹੜਾ, ਸਭ ਤੋਂ ਮਾੜਾ, ਤਾਂ ਸਭ ਤੋਂ ਮਾੜਾ ਕਿਹੜਾ ਆ ਜਾਏਗਾ ਜੀ ਇੱਧਰ? ਹਾਂਜੀ, ਐਲੂਮੀਨੀਅਮ। ਤੇ ਸਭ ਤੋਂ ਚੰਗਾ ਕਿਹੜਾ ਹੈ ਜੀ? ਫਸਟ ਤੇ ਪਿਆ ਜੀ ਸਿਲਵਰ, ਸੱਚ। ਤਾਂ ਇਸ ਦਾ ਉਹਨੇ ਕੀ ਪੁੱਛਿਆ ਹੈ? ਹੇਠ ਲਿਖਿਆਂ ਵਿੱਚੋਂ ਕਿਹੜਾ ਸਭ ਤੋਂ ਵਧੀਆ ਕੰਡਕਟਿੰਗ ਪਦਾਰਥ ਹੈ? ਸਿਲਵਰ ਯਾਨੀ ਕਿ ਚਾਂਦੀ। ਤਾਂ ਇਸ ਦਾ ਰਾਈਟ ਆਨਸਰ ਆ ਜਾਏਗਾ ਜੀ ਚਾਂਦੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਹਾਂਜੀ, ਕੁਐਸਚਨ ਨੰਬਰ ਹੈ 7। ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਜਿਹੜਾ ਕਰੰਟ ਇੱਕ ਦਿਸ਼ਾ ਵਿੱਚ ਚੱਲਦਾ ਹੈ ਉਸ ਨੂੰ ਕੀ ਕਹਿੰਦੇ ਹਨ? ਤਾਂ ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਪਹਿਲੀ ਹੈ AC, ਦੂਸਰੀ ਹੈ DC, ਤੀਸਰੀ RMS, ਚੌਥੀ ਹੈ ਉਪਰੋਕਤ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ DC। ਇੱਕ ਦਿਸ਼ਾ ਵਿੱਚ ਹੀ ਕਰੰਟ ਚੱਲਦਾ ਹੈ ਜੀ DC, ਤੇ ਜੇ AC ਉਹ ਆਪਦੇ ਸਾਈਕਲ ਚੇਂਜ ਕਰਦਾ ਰਹਿੰਦਾ ਹੈ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 8। ਕਹਿ ਰਿਹਾ ਜੇਕਰ 100 ਵਾਟ ਦੇ ਦੋ ਬਲਬ ਸੀਰੀਜ਼ ਵਿੱਚ ਲਗਾਏ ਜਾਣ ਤਾਂ ਹਰੇਕ ਬਲਬ ਦੀ ਲਾਈਟ, ਸੀਰੀਜ਼ ਦੀ ਗੱਲ ਕੀਤੀ ਹੈ ਜੀ। ਹਾਂਜੀ, ਆਪਸ਼ਨਾਂ ਆਪਣੇ ਕੋਲ ਦਿੱਤੀਆਂ ਹੋਈਆਂ ਨੇ। ਪਹਿਲੀ ਹੈ ਉਤਨੀ ਹੀ ਰਹੇਗੀ, ਦੂਸਰੀ ਹੈ 1.5 ਗੁਣਾ ਹੋ ਜਾਵੇਗੀ ਜੀ, ਦੁੱਗਣੀ ਹੋ ਜਾਵੇਗੀ ਜੀ, ਅੱਧੀ ਰਹਿ ਜਾਵੇਗੀ ਜੀ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਅੱਧੀ ਰਹਿ ਜਾਵੇਗੀ ਜੀ। ਠੀਕ ਹੈ ਦੋਸਤੋ, ਚਲੋ ਜੀ ਨੈਕਸਟ ਕੁਐਸਚਨ ਤੇ ਜੀ।
ਕੁਐਸਚਨ ਨੰਬਰ ਹੈ 9, ਇੱਕ ਮੂਵਿੰਗ ਕੋਇਲ ਗੈਲਵੈਨੋਮੀਟਰ ਨੂੰ ਐਮ ਮੀਟਰ ਕਿਵੇਂ ਬਣਾਇਆ ਜਾਂਦਾ ਹੈ? ਐਮ ਮੀਟਰ ਕਿਵੇਂ ਬਣਾਇਆ ਜਾਂਦਾ ਹੈ ਇੱਕ ਗੈਲਵੈਨੋਮੀਟਰ ਨੂੰ ਜੀ? ਵੱਧ ਰੈਜ਼ਿਸਟੈਂਸ ਸੀਰੀਜ਼ ਵਿੱਚ ਲਗਾ ਕੇ, ਘੱਟ ਰੈਜ਼ਿਸਟੈਂਸ ਸੀਰੀਜ਼ ਵਿੱਚ ਲਗਾ ਕੇ, ਵੱਧ ਰੈਜ਼ਿਸਟੈਂਸ ਪੈਰਲਲ ਵਿੱਚ ਲਗਾ ਕੇ ਜਾਂ ਐਮ ਮੀਟਰ ਬਣਾਇਆ ਹੀ ਨਹੀਂ ਜਾ ਸਕਦਾ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਇਹ ਹੈ ਜੀ, ਘੱਟ ਰੈਜ਼ਿਸਟੈਂਸ ਸੀਰੀਜ਼ ਵਿੱਚ ਲਗਾ ਕੇ। ਆਪਸ਼ਨ ਐੜਾ ਇਸ ਦਾ ਬਿਲਕੁਲ ਰਾਈਟ ਆਨਸਰ ਹੈ ਜੀ। ਠੀਕ ਹੈ ਜੀ, ਚਲੋ ਜੀ ਨੈਕਸਟ ਕੁਐਸਚਨ ਤੇ ਜੀ। ਕੁਐਸਚਨ ਨੰਬਰ ਹੈ 10, ਕਹਿ ਰਿਹਾ ਹੇਠ ਲਿਖਿਆਂ ਵਿੱਚੋਂ ਕਿਹੜਾ ਪਦਾਰਥ ਫਿਊਜ਼ ਤਾਰ ਵਜੋਂ ਵਰਤਿਆ ਜਾਂਦਾ ਹੈ? ਹਾਂਜੀ, ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ ਇਹ। ਹਾਂਜੀ, ਪਹਿਲੀ ਹੈ ਟਿਨ, ਜ਼ਿੰਕ, ਪੋਰਸਲਿਨ ਜਾਂ ਕੋਬਾਲਟ। ਸੋ ਇਸ ਦਾ ਜੋ ਰਾਈਟ ਆਨਸਰ ਹੈ ਜੀ ਉਹ ਹੈ ਟਿਨ। ਆਪਸ਼ਨ ਊੜਾ ਇਸ ਦਾ ਰਾਈਟ ਆਨਸਰ ਹੈ ਜੀ। ਠੀਕ ਹੈ ਦੋਸਤੋ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਵਿੱਚ ਤੱਕ ਸ਼ੇਅਰ ਕਰੋ ਜੀ, ਕਮੈਂਟ ਜ਼ਰੂਰ ਕਰੋ ਜੀ। ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਐਂਡ ਨਾਲ ਦਿੱਤੇ ਬੈਲ ਆਈਕਨ ਵੀ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਵੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਮਿਲ ਸਕੇ ਜੀ। ਸੋ ਜੇਕਰ PDF ਲੈਣਾ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਸਾਨੂੰ ਤੁਸੀਂ ਕੰਟੈਕਟ ਕਰ ਸਕਦੇ ਹੋ ਜੀ, 9646115144। ਓਨਲੀ 200 ਰੁਪਏ ਦਾ ਆਫਰ ਚੱਲ ਰਿਹਾ ਹੈ ਜੀ, ਜਿਸ ਦੇ ਵਿੱਚ ਤੁਹਾਨੂੰ ਮਿਲਣਗੇ ਜੀ 1000 ਦੇ ਕਰੀਬ MCQ, top ਦੇ MCQ ਹੋਣਗੇ ਜੀ ਵਿਦ ਆਨਸਰ। ਠੀਕ ਹੈ ਜੀ, ਬਹੁਤ ਵਧੀਆ ਮਟੀਰੀਅਲ ਖੁਦ ਦਾ ਤਿਆਰ ਸਾਰਾ ਤਿਆਰ ਕੀਤਾ ਹੋਇਆ ਜੀ। ਸੋ ਇੱਕ ਵਾਰ ਜ਼ਰੂਰ ਲਓ ਜੀ। ਸੋ ਆਪਾਂ ਮਿਲਦੇ ਹਾਂ ਨੈਕਸਟ ਕਲਾਸ ਦੇ ਵਿੱਚ। Thank you very much.